ਮਤਰੇਈ ਮਾਂ ਸਕੀ ਧੀ ਭਾਗ ਪੰਦਰਾਂ ਲੈ ਕੇ ਹਾਜ਼ਰ ਹਾਂ ਜੀ। ਉਮੀਦ ਆ ਤੁਹਾਨੂੰ ਬਹੁਤ ਪਸੰਦ ਆਏਗਾ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹ ਚੁੱਕੇ ਹੋ ਕਿ ਇੰਨੇ ਨੂੰ ਇੰਦਰਜੀਤ ਫੋਨ ਤੇ ਗੱਲ ਕਰਦੀ ਆਪਣੀ ਸੱਸ ਦੇ ਕਮਰੇ ਵਿੱਚ ਦਾਖਲ ਹੁੰਦੀ ਹੈ ਅਤੇ ਜੋਤ ਨੂੰ ਫੋਨ ਫੜਾਉਂਦੀ ਹੈ। ਜੋਤ, ਪਰਮਜੀਤ ਭੈਣ ਜੀ ਦਾ ਫੋਨ ਹੈ, ਆ ਗੱਲ ਕਰ ਲੈ। ਜੋਤ ਫੋਨ ਫੜ ਕੇ ਕੰਨ ਨਾਲ ਲਾ ਕੇ ਹੈਲੋ ਬੋਲਦੀ ਹੈ। ਪਰਮਜੀਤ ਪਿਆਰ ਨਾਲ, ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ ਮੇਰੀ ਧੀ ਨੂੰ। ਜੋਤ ਥੋੜਾ ਜਿਹਾ ਘਬਰਾਉਂਦੇ ਹੋਏ, ਸਤਿ ਸ੍ਰੀ ਅਕਾਲ ਮੰਮੀ ਜੀ, thank you. Paramjit ਪਿਆਰ ਨਾਲ, ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਐ? ਵਧੀਆ ਮੰਮੀ ਜੀ, ਤੁਸੀਂ ਕਿਵੇਂ ਹੋ? ਅਸੀਂ ਵੀ ਵਧੀਆ। ਹੋਰ ਤੇਰੀ ਸਟੱਡੀ ਕਿਵੇਂ ਚੱਲਦੀ ਹੈ? ਵਧੀਆ ਜੀ। ਮੰਮੀ ਜੀ, ਪਾਪਾ ਜੀ ਕਿਵੇਂ ਨੇ? ਪਰਮਜੀਤ ਨੇ ਕਿਹਾ, ਕੋਲ ਹੀ ਨੇ, ਆ ਕਰ ਲੈ ਗੱਲ। ਇਹ ਕਹਿ ਕੇ ਪਰਮਜੀਤ ਬਿਕਰਮਜੀਤ ਨੂੰ ਫੋਨ ਫੜਾ ਦਿੰਦੀ ਹੈ। ਬਿਕਰਮਜੀਤ ਹਰਮਨ ਦੇ ਪਾਪਾ ਨੇ, ਵਧੀਆ ਹੋਵੇ ਪੁੱਤ ਦਾ ਜਨਮ ਦਿਨ। ਸਤਿ ਸ੍ਰੀ ਅਕਾਲ ਪਾਪਾ ਜੀ, thanks you. Bikramjit, ਪੁੱਤਰ ਜੀ ਕਿਵੇਂ ਹੋ? ਵਧੀਆ ਪਾਪਾ ਜੀ, ਤੁਸੀਂ ਕਿਵੇਂ ਹੋ? ਮੈਂ ਵੀ ਠੀਕ ਹਾਂ ਪੁੱਤਰ, ਆ ਮੰਮੀ ਆਪਣੀ ਨਾਲ ਕਰ ਲੈ ਗੱਲਾਂ। ਇੰਨਾ ਕਹਿ ਕੇ ਬਿਕਰਮਜੀਤ ਫਿਰ ਪਰਮਜੀਤ ਨੂੰ ਫੋਨ ਫੜਾ ਦਿੰਦਾ ਹੈ। ਪਰਮਜੀਤ ਫੋਨ ਕੰਨ ਨਾਲ ਲਾ ਕੇ ਲਿਆ ਕੇ ਜੋਤ ਨੂੰ ਕਹਿੰਦੀ ਹੈ ਕਿ ਪੁੱਤ, ਹਰਮਨ ਨੇ ਵੀ ਤੈਨੂੰ ਜਨਮ ਦਿਨ ਦੀ ਵਧਾਈ ਦੇਣੀ ਹੈ, ਆ ਉਸ ਨਾਲ ਵੀ ਗੱਲ ਕਰੀਂ। ਜੋਤ ਨੇ ਆਪਣੇ ਰੋਕੇ ਤੋਂ ਬਾਅਦ ਪਹਿਲੀ ਵਾਰ ਹਰਮਨ ਨਾਲ ਗੱਲ ਕਰਨੀ ਸੀ। ਹਰਮਨ, ਹੈਲੋ ਜੋਤ, ਸੰਗਦੇ ਅਤੇ ਘਬਰਾਉਂਦੇ ਹੋਏ ਨੇ ਕਿਹਾ, ਸਤਿ ਸ੍ਰੀ ਅਕਾਲ। ਹਰਮਨ ਦੀ ਆਵਾਜ਼ ਸੁਣ ਕੇ ਜੋਤ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣਾ ਸ਼ੁਰੂ ਹੋ ਗਿਆ। ਹਰਮਨ, ਸਤਿ ਸ੍ਰੀ ਅਕਾਲ ਹਰਮਨ। ਜੋਤ ਦੀ ਆਵਾਜ਼ ਸੁਣ ਕੇ ਹੁਣ ਸਮਝ ਜਾਂਦਾ ਹੈ ਕਿ ਜੋਤ ਘਬਰਾ ਰਹੀ ਸੀ ਅਤੇ ਜੋਤ ਨੂੰ ਵਾਏ ਬੋਲ ਆਪਣੀ ਮੰਮੀ ਨੂੰ ਫੋਨ ਫੜਾ ਦਿੰਦਾ ਹੈ। ਜੋਤ ਵੀ ਜਾ ਕੇ ਫੋਨ ਇੰਦਰਜੀਤ ਨੂੰ ਫੜਾਉਂਦੇ ਹੋਏ ਕਹਿੰਦੀ ਹੈ, ਮੰਮਾ, ਪਰਮਜੀਤ ਮੰਮਾ ਨਾਲ ਗੱਲ ਕਰ ਲਓ। ਇੰਦਰਜੀਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਹਾਂਜੀ ਦੀਦੀ, ਦੱਸੋ। ਜੇ ਤੂੰ ਗੁੱਸਾ ਨਾ ਕਰੇ ਤਾਂ ਮੈਂ ਚਾਹੁੰਦੀ ਹਾਂ ਕਿ ਹਰਮਨ ਅਤੇ ਜੋਤ ਨੂੰ ਇੱਕ ਦੂਜੇ ਨਾਲ ਗੱਲਾਂ ਕਰਨ ਦੀ ਆਗਿਆ ਦੇਣੀ ਚਾਹੀਦੀ ਹੈ। ਦੋਨਾਂ ਦਾ ਝਾਕਾ ਵੀ ਖੁੱਲ੍ਹੇਗਾ ਅਤੇ ਦੋਨੋਂ ਇੱਕ ਦੂਜੇ ਨੂੰ ਸਮਝ ਵੀ ਲੈਣਗੇ। ਨਾਲੇ ਅੱਜ ਕੱਲ੍ਹ ਸਾਰੇ ਰੋਕਾ ਹੋਣ ਤੋਂ ਬਾਅਦ ਗੱਲਾਂ ਕਰਦੇ ਐ।
ਦੀਦੀ, ਮੈਂ ਤੁਹਾਡੀ ਗੱਲ ਸਮਝਦੀ ਹਾਂ। ਇਸੇ ਲਈ ਜੋਤ ਦੇ ਪਾਪਾ ਨੇ ਜੋਤ ਲਈ ਫੋਨ ਲਿਆ ਲਿਆ ਹੈ, ਜੋ ਉਸਨੂੰ ਅੱਜ ਗਿਫਟ ਕਰਨਾ ਹੈ। ਰਸੋਈ ਤੋਂ ਬਾਹਰ ਦੇਖਦੇ ਹੋਏ ਕਿ ਕਿਤੇ ਜੋਤ ਫੋਨ ਵਾਲੀ ਗੱਲ ਸੁਣ ਕੇ ਨਾ ਲਵੇ ਸੁਣ ਨਾ ਲਵੇ, ਪਰ ਜੋਤ ਅਤੇ ਹਰਮਨ ਆਪਸ ਵਿੱਚ ਐਤਵਾਰ ਹੀ ਗੱਲਾਂ ਕਰ ਗੱਲਾਂ ਕਰਿਆ ਕਰਨਗੇ। ਕਈ ਵਾਰ ਜ਼ਿਆਦਾ ਗੱਲਾਂ ਕਰਨ ਤੇ ਆਪਸ ਵਿੱਚ ਦਰਾਰ ਵੀ ਪੈ ਜਾਂਦੀ ਹੈ। ਸਮਝਦੀ ਹਾਂ ਤੇਰੀ ਗੱਲ। ਕਈ ਵਾਰ ਜ਼ਿਆਦਾ ਗੱਲਾਂ ਨਾਲ ਰਿਸ਼ਤੇ ਟੁੱਟ ਵੀ ਜਾਂਦੇ ਨੇ। ਕੋਈ ਨਾ, ਮੈਂ ਹਰਮਨ ਨੂੰ ਸਮਝਾ ਦੇਵਾਂਗੀ। ਹਰਮਨ ਅਤੇ ਜੋਤ ਸੰਡੇ ਨੂੰ ਗੱਲ ਕਰਿਆ ਕਰਨਗੇ। ਹਾਂਜੀ ਦੀਦੀ, ਮੈਂ ਤੁਹਾਨੂੰ ਜੋਤ ਦਾ ਮੋਬਾਇਲ ਨੰਬਰ ਸੈਂਡ ਕਰ ਦੇਵਾਂਗੀ। ਚਲੋ ਦੀਦੀ, ਮੈਂ ਕੱਟਦੀ ਹਾਂ ਫੋਨ, ਬੱਚਿਆਂ ਨੇ ਪੜ੍ਹਨ ਜਾਣਾ ਹੈ, ਮੈਂ ਰੋਟੀ ਪਕਾ ਲਵਾਂ। ਚੰਗਾ ਇੰਦਰਜੀਤ। ਫੋਨ ਕੱਟ ਕੇ ਇੰਦਰਜੀਤ ਰੋਟੀ ਪਕਾਉਣ ਲੱਗ ਜਾਂਦੀ ਹੈ। ਗੁਰਬਾਜ ਅਤੇ ਗੁਰਨਾਜ਼ ਵੀ ਉੱਠ ਕੇ ਜੋਤ ਨੂੰ ਹੈਪੀ ਬਰਥਡੇ ਵਿਸ਼ ਕਰਨ ਕਰਕੇ ਸਕੂਲ ਲਈ ਤਿਆਰ ਹੋਣ ਲੱਗ ਜਾਂਦੇ ਹਨ। ਜੋਤ ਰੋਟੀ ਖਾ ਕੇ ਇੰਦਰਜੀਤ ਨਾਲ ਕਾਲਜ ਵਿੱਚ ਪਾਰਟੀ ਕਰਨ ਲਈ ਪੈਸੇ ਲੈ ਕੇ ਕਾਲਜ ਚਲੀ ਜਾਂਦੀ ਹੈ। ਜੋਤ ਕਲਾਸ ਵਿੱਚ ਜਾਂਦੀ ਹੈ ਤਾਂ ਅੰਮ੍ਰਿਤ ਜੋਤ ਨੂੰ ਹੈਪੀ ਬਰਥਡੇ ਵਿਸ਼ ਕਰਦੀ ਹੈ। ਕਲਾਸ ਵਿੱਚ ਹੋਰ ਸਟੂਡੈਂਟਸ ਵੀ ਨੂੰ ਵੀ ਜਦੋਂ ਪਤਾ ਲੱਗਦਾ ਹੈ ਕਿ ਅੱਜ ਜੋਤ ਦਾ ਬਰਥਡੇ ਹੈ, ਤਾਂ ਸਭ ਜੋਤ ਨੂੰ ਬਰਥਡੇ ਵਿਸ਼ ਕਰਦੇ ਹਨ। ਰਿਸੈਸ ਵੇਲੇ ਜੋਤ, ਅੰਮ੍ਰਿਤ ਅਤੇ ਉਹਨਾਂ ਦੇ ਕੁਝ ਹੋਰ ਦੋਸਤ ਕੰਟੀਨ ਤੇ ਜੋਤ ਦੇ ਬਰਥਡੇ ਦੀ ਪਾਰਟੀ ਕਰਨ ਚਲੇ ਗਏ। ਸਾਰੇ ਦੋਸਤ ਕੰਟੀਨ 'ਚ ਮੇਜ਼ ਤੇ ਆਲੇ ਦੁਆਲੇ ਲੱਗੀਆਂ ਕੁਰਸੀਆਂ ਤੇ ਬੈਠ ਗਏ ਅਤੇ ਜੋਤ ਕਾਊਂਟਰ ਤੇ ਪੈਟੀਜ਼, ਪੀਜ਼ੇ ਅਤੇ ਹੋਰ ਕੋਕ ਦੀ ਬੋਤਲ ਦਾ ਆਰਡਰ ਦੇ ਕੇ ਆਪਣੇ ਦੋਸਤਾਂ ਕੋਲ ਬੈਠ ਗਈ। ਥੋੜ੍ਹੀ ਦੇਰ ਬਾਅਦ ਕੰਟੀਨ ਵਾਲੇ ਅੰਕਲ ਨੇ ਜੋਤ ਨੂੰ ਆਵਾਜ਼ ਲਗਾਈ ਕਿ ਆਪਣਾ ਆਰਡਰ ਲੈ ਜਾਓ। ਜੋਤ ਅਤੇ ਅੰਮ੍ਰਿਤ ਨੇ ਪੈਟੀਜ਼, ਪੀਜ਼ਾ ਅਤੇ ਕੋਕ ਦੀ ਬੋਤਲ ਨਾਲ ਕੁਝ ਗਲਾਸ ਲਿਆ ਕੇ ਮੇਜ਼ ਤੇ ਰੱਖ ਦਿੱਤੇ। ਸਭ ਨੇ ਪੈਟੀਜ਼, ਪੀਜ਼ਾ ਖਾਧਾ ਅਤੇ ਕੋਕ ਪੀਤੀ। ਸਭ ਨੇ ਬਹੁਤ ਮਸਤੀ ਕੀਤੀ। ਬਾਕੀ ਦੇ ਰਹਿੰਦੇ ਲੈਕਚਰ ਲਗਾ ਕੇ ਜਦੋਂ ਜੋਤ ਘਰ ਆਈ ਤਾਂ ਆਪਣੇ ਕਮਰੇ ਨੂੰ ਦੇਖ ਉਹ ਹੈਰਾਨ ਰਹਿ ਗਈ। ਇੰਦਰਜੀਤ ਅਤੇ ਮਨਪ੍ਰੀਤ ਨੇ ਜੋਤ ਵਾਲੇ ਕਮਰੇ ਨੂੰ ਗੁਬਾਰਿਆਂ ਨਾਲ ਸਜਾਇਆ ਹੋਇਆ ਸੀ। ਮੇਜ਼ ਦੇ ਉੱਪਰ ਜੋਤ ਦਾ ਮਨਪਸੰਦ ਕੇਕ ਪਿਆ ਹੋਇਆ ਸੀ।
ਅਤੇ ਜਿਸ 'ਤੇ ਹੈਪੀ ਬਰਥਡੇ ਜੋਤ ਲਿਖਿਆ ਹੋਇਆ ਸੀ। ਜੋਤ ਦੇ ਪਿੱਛੇ ਹੀ ਮਨਪ੍ਰੀਤ, ਗੁਰਬਾਜ, ਗੁਰਨਾਜ਼, ਇੰਦਰਜੀਤ ਅਤੇ ਜੋਤ ਦੀ ਦਾਦੀ ਸਾਰੇ ਕਮਰੇ ਵਿੱਚ ਆ ਗਏ। ਜੋਤ ਦੇ ਮੂੰਹ 'ਚੋਂ ਸ਼ਬਦ ਨਹੀਂ ਸੀ ਨਿਕਲ ਰਹੇ ਖੁਸ਼ੀ ਵਿੱਚ। ਸਭ ਤੋਂ ਪਹਿਲਾਂ ਜੋਤ ਨੇ ਕੇਕ ਕੱਟਿਆ ਅਤੇ ਇੰਦਰਜੀਤ ਨੇ ਕੇਕ ਦਾ ਛੋਟਾ ਜਿਹਾ ਟੁਕੜਾ ਲੈ ਕੇ ਜੋਤ ਦੇ ਮੂੰਹ 'ਚ ਪਾਇਆ, ਉਸ ਦਾ ਮੂੰਹ ਮਿੱਠਾ ਕਰਵਾਇਆ। ਇੱਦਾਂ ਹੀ ਸਾਰਿਆਂ ਨੇ ਵਾਰੋ-ਵਾਰੀ ਜੋਤ ਨੂੰ ਅਤੇ ਸਭ ਨੇ ਜੋਤ ਨੇ ਸਭ ਨੂੰ ਕੇਕ ਖਵਾ ਕੇ ਮੂੰਹ ਮਿੱਠਾ ਕਰਵਾਇਆ। ਮਨਪ੍ਰੀਤ ਨੇ ਆਪਣੇ ਪੈਂਟ ਦੀ ਜੇਬ ਵਿੱਚੋਂ ਮੋਬਾਇਲ ਫੋਨ ਕੱਢ ਕੇ ਜੋਤ ਦੇ ਹੱਥ ਵਿੱਚ ਫੜਾਉਂਦੇ ਹੋਏ ਕਿਹਾ, ਪੁੱਤ ਆਹ ਲੈ ਤੇਰਾ ਬਰਥਡੇ ਗਿਫਟ ਆ ਗਿਆ ਸਾਡੇ ਸਾਰਿਆਂ ਵੱਲੋਂ। ਜੋਤ ਫੋਨ ਵੇਖ ਕੇ ਬਹੁਤ ਖੁਸ਼ ਹੋਈ ਅਤੇ ਆਪਣੇ ਪਾਪਾ ਨੂੰ ਘੁੱਟ ਕੇ ਜੱਫੀ ਪਾ ਲਈ। ਰਾਤ ਨੂੰ ਕਮਰੇ 'ਚ ਬੈੱਡ 'ਤੇ ਬੈਠਿਆਂ ਇੰਦਰਜੀਤ ਨੇ ਜੋਤ ਨੂੰ ਸਮਝਾਉਂਦਿਆਂ ਹੋਇਆਂ ਕਿਹਾ, ਪੁੱਤ ਪਰਮਜੀਤ ਦੀਦੀ ਕਹਿੰਦੇ ਸਨ ਕਿ ਜੋਤ ਅਤੇ ਹਰਮਨ ਇੱਕ ਦੂਜੇ ਨਾਲ ਗੱਲ ਕਰ ਲਿਆ ਕਰਨ, ਇਹਨਾਂ ਦਾ ਝਾਕਾ ਖੁੱਲ੍ਹ ਜਾਏਗਾ, ਇਹ ਇੱਕ ਦੂਜੇ ਨੂੰ ਜਾਣ ਵੀ ਲੈਣਗੇ। ਮੈਂ ਉਹਨਾਂ ਨੂੰ ਹਾਂ ਕਰ ਦਿੱਤੀ ਹੈ ਅਤੇ ਤੇਰਾ ਮੋਬਾਇਲ ਨੰਬਰ ਵੀ ਸੈਂਡ ਕਰ ਦਿੱਤਾ ਹੈ ਦੀਦੀ ਦੇ ਫੋਨ 'ਤੇ, ਪਰ ਮੈਂ ਉਹਨਾਂ ਨੂੰ ਕਿਹਾ ਹੈ ਕਿ ਹਰਮਨ ਸਿਰਫ ਐਤਵਾਰ ਅਤੇ ਐਤਵਾਰ ਹੀ ਜੋਤ ਨੂੰ ਫੋਨ ਕਰੇ। ਠੀਕ ਹੈ ਮੰਮਾ, ਜੋਤ ਨੇ ਇੰਦਰਜੀਤ ਨੂੰ ਕਿਹਾ। ਨਾਲੇ ਜੋ ਵੀ ਗੱਲ ਕਰੀਂ ਸੋਚ ਸਮਝ ਕੇ ਕਰੀਂ ਪੁੱਤ, ਅਜੇ ਵਿਆਹ ਨੂੰ ਸਮਾਂ ਹੈ।